ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਤਿੰਨ ਸਾਲਾ ਬੱਚੇ ਦੀ ਮੋਟਰਸਾਈਕਲ ਸਵਾਰ ਦੇ ਵੱਲੋਂ ਜਿਸ ਤਰੀਕੇ ਨਾਲ ਦਰੜ ਦਿੱਤਾ ਜਾਂਦਾ ਹੈ, ਇਲਾਜ ਦੌਰਾਨ ਹੈ ਜਿਹੜੀ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ। Ludhiana ਦੇ ਜਮਾਲਪੁਰ ਇਲਾਕੇ ਦੇ ਅੰਦਰ ਪੈਂਦੀ ਮਾਸਟਰ ਕਲੋਨੀ ਦਾ ਇਹ ਮਾਮਲਾ ਦੱਸਿਆ ਜਾਂਦਾ ਹੈ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਹੁਣ ਪੱਤਰਕਾਰ ਵਾਰਤਾ ਕਰਵਾਈ ਗਈ ਹੈ, ਜਿਸ ਵਿੱਚ ਬੱਚੇ ਦੀ ਮਾਂ ਅਤੇ ਪਿਤਾ ਨੇ Media ਨਾਲ ਗੱਲਬਾਤ ਕੀਤੀ ਹੈ। ਦੱਸਿਆ ਕਿ ਬੀਤੇ ਦੋ ਦਿਨ ਪਹਿਲਾਂ ਤਿੰਨ ਸਾਲਾ ਬੱਚਾ ਆਪਣੀ ਮਾਂ ਦੇ ਨਾਲ ਘਰ ਦੇ ਬਾਹਰ ਸੈਰ ਕਰ ਰਿਹਾ ਹੁੰਦਾ ਹੈ। ਇੱਕ ਤੇਜ਼ ਰਫ਼ਤਾਰ ਮੋਟਰਸਾਈਕਲ ਬੱਚੇ ਨੂੰ ਹਿੱਟ ਕਰਦਾ ਹੈ। ਹਿੱਟ ਕਰਨ ਤੋਂ ਬਾਅਦ ਉੱਥੇ ਖੜ ਕੇ ਉਹਦੇ ਘਰਦਿਆਂ ਨਾਲ ਹੀ ਬਹਿਸ ਕਰਦਾ ਹੈ ਅਤੇ ਉਹਨਾਂ ਨੂੰ ਧਮਕੀਆਂ ਦਿੰਦਾ ਹੋਇਆ ਫਰਾਰ ਹੋ ਜਾਂਦਾ ਹੈ। ਪਰਿਵਾਰ ਦਾ ਕਹਿਣਾ ਹੈ ਉਹ ਸ਼ਖਸ ਨੇੜਲੇ ਇਲਾਕੇ ਦਾ ਰਹਿਣ ਵਾਲਾ ਹੈ। ਪੁਲਿਸ ਨੇ ਬੇਸ਼ੱਕ ਮਾਮਲਾ ਦਰਜ ਕਰ ਲਿਆ, ਪਰ ਗ੍ਰਿਫਤਾਰੀ ਅਜੇ ਤੱਕ ਨਹੀਂ ਕੀਤੀ ਗਈ ਹੈ। ਉੱਥੇ ਹੀ ਮਾਂ-ਪਿਓ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈ। ਉਹਨਾਂ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ Ludhiana ਪੁਲਿਸ ਕਮਿਸ਼ਨਰ ਕੋਲ ਰੋ ਰੋ ਕੇ ਗੁਹਾਰ ਲਗਾਈ ਹੈ, ਦੋਸ਼ੀਆਂ ਦੀ ਜਲਦ ਗ੍ਰਿਫਤਾਰੀ ਕੀਤੀ ਜਾਵੇ। ਦੂਜੇ ਪਾਸੇ ਥਾਣਾ ਜਮਾਲਪੁਰ ਦੇ ਐਸਐਚਓ ਦਾ ਕਹਿਣਾ ਹੈ ਐਫ ਆਈ ਆਰ ਦਰਜ ਕਰ ਲਈ ਗਈ ਹੈ, ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਜਲਦ ਹੀ ਦੋਸ਼ੀ ਦੀ ਗ੍ਰਿਫਤਾਰੀ ਹੈ ਜਿਹੜੀ ਕੀਤੀ ਜਾਵੇਗੀ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਹਾਂਜੀ, ਕੀ ਨਾਮ ਹੈ ਸਰ?
ਦੀਪਕ ਸਰ।
ਕਿੱਥੇ ਰਹਿੰਦੇ ਹੋ?
Master colony.
ਕੀ ਕੀ ਮਾਮਲਾ ਕੀ ਹੈ ਪੂਰਾ ਜੀ?
ਮਾਮਲਾ ਸਰ ਇੱਦਾਂ ਜੀ, ਰੋਟੀ ਖਾ ਕੇ ਮੇਰੀ ਵਾਈਫ ਅਤੇ ਬੱਚਾ ਮੇਰਾ ਬਾਹਰ ਖੇਲ ਰਹੇ ਸੀ ਅਤੇ ਸੈਰ ਕਰ ਰਹੇ ਸੀਗੇ ਜੀ। ਉੱਧਰੋਂ ਬਾਈਕ ਸਵਾਰ ਪਹਿਲੇ ਇੱਧਰੋਂ ਘੁੰਮ ਕੇ ਗਿਆ, ਫਿਰ ਉੱਧਰ ਦੁਬਾਰਾ ਘੁੰਮ ਕੇ ਆ ਗਿਆ, ਇੰਨੀ ਜ਼ੋਰ ਦੀ ਮਾਰ ਕੇ ਮੇਰੇ ਬੱਚੇ ਨੂੰ ਦਸ ਫੁੱਟ ਅੱਗੇ ਤੱਕ ਗੇਰ ਗਿਆ। ਮੁੜ ਕੇ ਪੁੱਛਿਆ ਤੱਕ ਨਹੀਂ। ਉਹ ਕਹਿੰਦਾ ਤੁਸੀਂ ਦਵਾਈ ਚੱਲੋ, ਮੈਂ ਆ ਰਿਹਾ ਵਾਂ। ਮੁੜ ਕੇ ਆਇਆ ਹੀ ਨਹੀਂ, ਭੱਜ ਗਿਆ ਜੀ।
ਤੇ
ਬੱਚੇ ਨੂੰ ਗਿਰਦਾ ਦੇਖ ਕੇ ਵੀ, ਬਾਈਕ ਨੂੰ ਰੋਕ ਕੇ ਵੀ ਅਗਲੇ ਨੇ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨੇ। ਮੈਂ ਆਪਣੇ ਬੱਚੇ ਨੂੰ ਚੱਕ ਕੇ ਭੱਜੀ, ਮੈਂ ਗਿਰ ਗਈ, ਫਿਰ ਵੀ ਉਹ ਉੱਥੇ ਖੜਾ ਹੋ ਕੇ ਦੇਖਦਾ ਰਿਹਾ।
ਉਹਦੇ ਗੋਡੇ ਭੰਨੇ ਗਏ। ਤੇ
ਤਾਂ ਪਾਪਾ ਨੂੰ ਕਹਿੰਦਾ ਜੋ ਕਰਨਾ ਕਰ ਲਓ।
ਕੀ ਬੱਚੇ ਤੇ ਕੋਈ ਸੱਟਾਂ ਸੁੱਟਾਂ ਲੱਗੀਆਂ ਨੇ?
ਬੱਚੇ ਦੇ ਜੀ ਸੱਟਾਂ
ਬੱਚੇ ਦੇ ਸਰ ਤੇ ਵੀ
ਸਿਰ ਤੇ ਸੱਟ,
ਇੰਨੀ, ਸਾਰਾ ਸਰੀਰ ਭੰਨਿਆ ਗਿਆ ਜੀ, ਪੂਰਾ ਸਿਰ
ਲੱਗਿਆ ਸੀਗਾ।
ਮੂੰਹ ਸਾਰਾ ਰਗ ਮੂੰਹ ਨਾ ਐ ਰਗੜਦਾ ਹੋਇਆ ਗਿਆ ਸੀ, ਮੂੰਹ ਸਾਰਾ ਭੰਨਿਆ ਗਿਆ, ਮੂੰਹ ਸਾਰਾ ਰਗੜਿਆ ਗਿਆ ਸੀ।
ਭੰਨਿਆ ਗਿਆ ਜੀ।
ਤੇ ਜੇ
ਉਹਨਾਂ ਜਿਹੜੇ ਟਾਇਰ ਸੀ ਉਹਦੇ ਸ਼ਾਇਦ ਇੱਥੇ ਢਿੱਡ 'ਚ ਵੱਜ ਗਈ ਸੀ।
ਅੰਦਰੂਨੀ।
ਕਿੰਨੀ ਕੁ ਉਮਰ ਹੋ ਗਈ ਬੱਚੇ ਦੀ?
ਬੱਚਾ ਸਾਢੇ ਤਿੰਨ ਸਾਲ ਦਾ ਜੀ।
ਸਾਢੇ ਤਿੰਨ ਸਾਲ।
ਤੇ ਜਿਹੜਾ ਗੱਡੀ ਚਲਾ ਰਿਹਾ ਸੀ ਉਹ?
ਉਹਦੀ
ਉਹ ਹੋਣਾ
ਸੋਲਾਂ ਸਤਾਰਾਂ ਸਾਲ।
ਅਠਾਰਾਂ ਸੋਲਾਂ।
ਸੋਲਾਂ ਸਤਾਰਾਂ ਦਾ ਹੋਣਾ ਹੈ ਜਾਂ ਅਠਾਰਾਂ ਦਾ, ਇੰਨਾ ਨਹੀਂ ਪਤਾ ਕਨਫਰਮ, ਮਤਲਬ ਮਤਲਬ ਜਵਾਨ ਸੀ ਮੁੰਡਾ।
ਮੁੰਡਾ ਜਵਾਨ ਸੀਗਾ ਜੀ, ਦਾੜ੍ਹੀ ਦੂੜੀ ਆਈ ਹੋਈ ਸੀ।
ਤੇ ਬੱਚਾ ਬਚ ਗਿਆ ਕੀ?
ਬੱਚਾ ਖਤਮ ਹੋ ਗਿਆ ਜੀ ਮੇਰਾ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਜੀ ਆਪਾਂ ਇਹ ਕਰਦੇ ਹਾਂ ਜੀ, ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ। ਮੇਰਾ ਬੱਚਾ ਲੈ ਗਿਆ ਜੀ ਉਹ।
ਤੇ ਪੁਲਿਸ ਕੋ ਗਏ ਸੀਗੇ?
ਹਾਂਜੀ, ਗਏ ਸੀ ਜੀ।
ਕੀ ਕਹਿੰਦੀ ਹੈ ਪੁਲਿਸ?
ਪੁਲਿਸ ਨੇ ਖਾਲੀ ਐਫ ਆਈ ਆਰ ਲਿਖੀ ਹੈ ਬਸ ਜੀ, ਹੋਰ ਕੁਛ ਨਹੀਂ ਦੱਸਿਆ ਉਹਨਾਂ ਨੇ। ਉਹ ਕਹਿੰਦੇ ਤੁਸੀਂ ਉਹ ਸਾਨੂੰ ਕਹਿੰਦੇ ਤੁਸੀਂ ਜਾ ਕੇ ਦੇਖ ਕੇ ਆਓ ਜੇ ਘਰੇ ਕੋਈ ਹੈਗਾ, ਨਹੀਂ ਹੈਗਾ ਜੀ।
ਸਾਡਾ ਕੰਮ ਥੋੜ੍ਹਾ, ਪੁਲਿਸ ਦਾ ਕੰਮ ਹੈ।
ਉਹ ਸਾਨੂੰ ਖੱਜਲ ਖੁਆਰ ਕਰ ਰਹੇ ਜੀ।
ਕੀ ਨਾਮ ਹੈ ਜੀ?
ਰੀਨਾ।
ਕਿੱਥੇ ਰਹਿੰਦੇ ਹੋ ਜੀ?
ਮੈਂ ਉਹਦੀ ਬੂਆ ਲੱਗਦੀ ਹਾਂ।
ਅੱਛਾ ਜੀ, ਕੀ ਮਾਮਲਾ ਕੀ ਹੈ?
ਮਾਮਲਾ ਮੈਨੂੰ ਕੁਛ ਨਹੀਂ ਪਤਾ, ਕਿਉਂਕਿ ਮੈਂ ਕੁਛ ਬੋਲਣ ਦੇ ਹਾਲਤ 'ਚ ਨਹੀਂ ਆ, ਕਿਉਂਕਿ ਸਾਡਾ ਬੱਚਾ ਚਲਾ ਗਿਆ ਵੈ, ਉਹਨੇ ਹੁਣ ਮੁੜ ਕੇ ਨਹੀਂ ਆਉਣਾ। ਇਸ ਕਰਕੇ ਜੋ ਇਨਸਾਫ ਕਰਨਾ ਤੁਸੀਂ ਲੋਕਾਂ ਨੇ ਕਰਨਾ ਵਾ, ਅਸੀਂ ਤੁਹਾਡੇ ਨਾਲ ਖੜੇ ਆ।
ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ?
ਮੈਂ ਕੁਝ ਮੰਗ ਨਹੀਂ ਕਰਦੀ, ਸਿਰਫ ਸਾਨੂੰ ਇਨਸਾਫ ਚਾਹੀਦਾ ਵਾ ਕਿ ਉਹ ਬੰਦਾ ਇੱਕ ਵਾਰੀ ਵੀ ਸਾਡੇ ਘਰੇ ਆ ਕੇ ਖੜਾ ਨਹੀਂ ਹੋਇਆ ਕਿ ਹਾਂ ਭਾਈ, ਅਸੀਂ ਤੁਹਾਡੇ ਨਾਲ ਖੜੇ ਆ। ਸਾਡਾ ਬੱਚੇ ਦਾ ਹੱਥ ਨਹੀਂ ਆਇਆ, ਸਾਡਾ ਬੱਚਾ ਚਲਾ ਗਿਆ ਸਾਨੂੰ ਛੱਡ ਕੇ। ਇੱਕੋ ਹੀ ਇੱਕ ਘਰ ਦਾ ਚਿਰਾਗ ਸੀਗਾ ਸਾਡੇ ਘਰ ਦਾ। ਕਮ ਸੇ ਕਮ ਮੈਨੂੰ ਰੁਕਣਾ ਚਾਹੀਦਾ ਸੀਗਾ, ਖੜਾ ਹੋਣਾ ਚਾਹੀਦਾ ਸੀਗਾ ਉਹਨੂੰ ਪਰ ਉਹ ਬੱਚਾ ਨਾ ਉਹਦੇ ਮਾਂ ਪਿਓ ਇੱਕ ਵਾਰੀ ਦੇਖਣ ਆਏ।
ਇਨਸਾਨੀਅਤ ਨਾਂ ਦੀ ਚੀਜ਼ ਹੋਣੀ ਚਾਹੀਦੀ ਹੈ।
ਚਲੋ ਬੱਚੇ ਦੀ ਗਲਤੀ, ਕਮ ਸੇ ਕਮ ਮਾਂ ਪਿਓ ਨੂੰ ਤਾਂ ਆਉਣਾ ਚਾਹੀਦਾ ਕਿ ਹੱਥ ਜੋੜ ਕੇ ਚਾਹੇ ਇੱਕ ਵਾਰੀ ਕਹਿੰਦੇ ਕਹਿੰਦੇ ਨਹੀਂ ਆਏ ਤਾਂ ਸਾਡੇ ਦਰਬਾਰ ਤੇ ਤਾਂ ਆਉਂਦੇ, ਕਮ ਸੇ ਕਮ ਸਾਡੇ ਦੁੱਖ ਸੁੱਖ ਸਾਡੇ। ਮੇਰਾ ਬੱਚਾ ਤਾਂ ਨਹੀਂ ਰਿਹਾ ਮੇਰੇ ਕੋਲ, ਮੇਰਾ ਬੱਚਾ।
ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਰਾਮਨਾਥ ਸ਼ਰਮਾ ਜੀ।
ਕੀ ਲੱਗਦੇ ਹੋ ਬੱਚੇ ਤੁਸੀਂ?
ਮੈਂ ਫਾਦਰ ਲੱਗਦਾ ਬੱਚੇ ਦਾ ਜੀ, ਪਿਤਾ ਜੀ,
ਗ੍ਰੈਂਡਫਾਦਰ।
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 ਕੀ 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 ਹੋਇਆ ਮਾਮਲਾ ਕੀ ਹੋਇਆ?
ਮਾਮਲਾ ਇਹ ਹੋਇਆ ਜੀ, ਮੇਰੀ ਬਹੂ ਤੇ ਮੇਰਾ ਪੋਤਾ ਰਾਤ ਨੂੰ ਦਸ ਵਜੇ ਰਹੇ ਸੀ ਤਕਰੀਬਨ। ਉਹ ਆਪਣੀ ਹੀ ਸਾਈਡ ਤੇ ਸੈਰ ਕਰ ਰਹੇ ਸੀਗੇ। ਸੈਰ ਕਰਦੇ ਹੋਏ ਜਾ ਰਹੇ ਸੀ, ਇੱਕ ਲੜਕਾ ਉੱਧਰੋਂ ਆਇਆ, ਸੱਤਰ ਦੀ ਸਪੀਡ ਸੀ ਉਹਦੀ, ਔਰ ਸੱਤਰ ਦੀ ਸਪੀਡ ਦੇ ਵਿੱਚ ਉਹਨੂੰ ਬੱਚਾ ਨਹੀਂ ਨਜ਼ਰ ਆਇਆ। ਲਾਈਟ ਜਲਾ, ਲਾਈਟ ਲੱਗਦੀ ਕਾਹਦੇ ਵਾਸਤੇ? ਇਸੇ ਕਰਕੇ ਲੱਗਦੀ ਹੈ। ਤੂੰ ਕਮ ਸੇ ਕਮ ਇੱਕ ਬਿੱਲੀ ਵੀ ਰਾਸਤਾ ਕੱਟਦੀ, ਉਹਨੂੰ ਵੀ ਦੇਖ ਕੇ ਬੰਦਾ ਰੋਕ ਲੈਂਦਾ, ਬ੍ਰੇਕ ਲਾ ਲੈਂਦਾ ਕਿ ਬਿੱਲੀ ਆ ਰਹੀ ਸਾਡੇ ਮੂਹਰੇ।
ਉਹ ਇੰਨੀ ਰੋਸ਼ਨੀ ਹੈ, ਇੰਨੀ ਰੋਸ਼ਨੀ ਸੀ।
ਤੇ ਕਿਹਦੇ 'ਚ ਸੀ ਬੱਚਾ, ਕਿਹਦੇ ਤੇ ਸੀਗਾ?
ਬੱਚਾ ਇਹਨਾਂ ਦੇ ਨਾਲ ਪੈਦਲ ਹੀ ਸੈਰ ਕਰ ਰਿਹਾ ਸੀ।
ਨਹੀਂ, ਉਹ ਮੁੰਡਾ ਕਿਹਦੇ ਤੇ ਸੀ ਮੋਟਰਸਾਈਕਲ?
ਬਾਈਕ
ਮੋਟਰਸਾਈਕਲ ਸੀ, ਪਲੈਟੀਨਾ ਮੋਟਰਸਾਈਕਲ ਸੀ ਸਰ।
ਸਪੀਡ ਜ਼ਿਆਦਾ ਸੀ?
ਸਪੀਡ ਬਹੁਤ।
ਸਪੀਡ ਸੱਤਰ ਦੀ ਸੀ ਉਹਦੀ, ਤਕਰੀਬਨ ਸੱਤਰ ਦੀ ਸੀ ਸਪੀਡ। ਔਰ ਇੱਥੇ ਆਮ ਹੋ ਗਿਆ ਹੋਇਆ, ਸੱਤਰ ਦੀ ਹੀ ਸਪੀਡ ਤੇ ਜਾਂਦੇ ਬੰਦੇ।
ਇਹ ਇਹ ਐਕਸੀਡੈਂਟ ਦੀ ਕੋਈ ਸੀਸੀਟੀਵੀ ਫੁਟੇਜ ਹੈਗੀ ਹੈ?
ਹਾਂਜੀ।
ਫੁਟੇਜ ਹੈਗੀ ਹੈ ਨਾ?
ਜੀ।
ਫਿਰ ਪੁਲਿਸ ਕੋ ਗਏ, ਕੀ ਕਹਿੰਦੀ ਪੁਲਿਸ?
ਪੁਲਿਸ ਕੋਲ ਗਏ ਪਹਿਲੇ ਤਾਂ ਉਹਨਾਂ ਨੇ ਸਾਨੂੰ ਜੀ ਖੱਜਲ ਖਰਾਬ ਕੀਤਾ। ਤੁਹਾਨੂੰ ਦੱਸਾਂ, ਉਹਨਾਂ ਨੇ ਖੱਜਲ ਖਰਾਬ ਇੱਕਦਮ ਮੈਨੂੰ ਤਿੰਨ ਵਜਾਤੇ ਉੱਤੇ ਹੀ, ਠੀਕ ਹੈ ਨਾ। ਮੈਂ ਤਾਂ ਆਪਣੇ ਬੱਚੇ ਪਿੱਛੇ ਪਰੇਸ਼ਾਨ ਹਾਂ, ਠੀਕ ਹੈ। ਬੱਚੇ ਦੇ ਕਿਉਂਕਿ ਪਰੇਸ਼ਾਨ ਇਸ ਕਰਕੇ ਹੋ ਗਿਆ, ਮੈਨੂੰ ਅੰਦਰੂਨੀ ਸੱਟ ਨਹੀਂ ਪਤਾ ਲੱਗੀ, ਮੈਨੂੰ ਬਾਹਰ ਬਾਹਰ ਹੀ ਓਪਨ ਹੋਈ ਕਿ ਵੀ ਇਹਦੇ ਮਾੜਾ ਮੋਟਾ ਝਰੀਟ ਲੱਗੀ ਹੈ, ਜੋ ਕਿ ਠੀਕ ਹੋ ਸਕਦੀ ਹੈ। ਫਿਰ ਮੈਂ ਇੰਨਾ ਗੌਰ ਵੀ ਨਹੀਂ ਕੀਤਾ। ਚਲੋ, ਉਹ ਕਹਿੰਦਾ, ਅੰਕਲ ਜੀ ਤੁਸੀਂ ਚਲੋ, ਮੈਂ ਆ ਰਿਹਾ। ਬੱਚੇ ਮਗਰੋਂ ਪਿੱਛੋਂ ਫਰਾਰ ਹੋ ਗਿਆ। ਕੋਈ ਇਨਸਾਨੀਅਤ ਹੈ? ਅਗਰ ਇਹੀ ਗੱਲਾਂ ਤੂੰ ਸੋਚਦਾ, ਚੱਲ ਐਕਸੀਡੈਂਟ ਤਾਂ ਹੋਣੀ ਲਿਖੀ ਹੈ, ਲੇਕਿਨ ਤੇਰਾ ਫਰਜ਼ ਬਣਦਾ, ਅੰਕਲ ਦੱਸ ਮੈਂ ਤੇਰੇ ਬਰਾਬਰ ਖੜਾ ਯਾਰ।
ਉਹ ਭੱਜ ਕੇ ਕਹਿੰਦਾ ਮੈਂ ਆ ਰਿਹਾ, ਮੁੜ ਕੇ ਆਇਆ ਹੀ ਨਹੀਂ।
ਕੋਈ ਇਨਸਾਨੀਅਤ ਤਾਂ ਕਰਦਾ ਯਾਰ। ਗੁਰੂ ਜੀ ਗੁਰੂ ਨੂੰ ਮੰਨਦਾ ਤੂੰ, ਕਿਹਦੀ ਗੁਰੂ ਨੂੰ ਮੰਨਦਾ? ਤਾਂ ਗੁਰੂ ਵੀ ਇਹੀ ਕਹਿੰਦਾ ਕਿ ਚੁੱਕ ਕੇ ਜੀਓ ਯਾਰ।
ਕੀ ਮੰਗ ਕੀ ਕਰਦੇ ਹੋ? ਮੰਗ ਕੀ?
ਮੰਗ ਇਹ ਕਰਦੇ ਸਾਡੇ ਨਾਲ ਇਨਸਾਫ ਕੀਤਾ ਜਾਵੇ, ਜਿਵੇਂ ਬਹੁਤ ਦੁਖੀ ਹਾਂ, ਠੀਕ ਹੈ। ਇੱਕ ਵਾਰੀ ਉਹਨੂੰ ਅਰੈਸਟ ਕਰਕੇ।
ਠੀਕ ਹੈ।